ਸੰਧਿਆ ਦੀ ਜ਼ਿੰਦਗੀ ਦੇ ਵਿੱਚ ਅੱਜ ਇੱਕ ਵਿਸ਼ੇਸ਼ ਹੀ ਪਲ ਹੈ, ਜਿਹੜਾ ਕਿ ਬਹੁਤ ਹੀ ਖੁਸ਼ੀ ਦਾ ਪਲ ਹੈ। ਅੱਜ ਤੋਂ ਲਗਭਗ ਕੋਈ 4.5 ਸਾਲ ਪਹਿਲਾਂ ਸੰਧਿਆ ਕੁਝ ਕਾਰਨਾਂ ਕਰਕੇ ਆਪਣੇ ਘਰ ਤੋਂ ਵਿਛੜ ਗਈ ਸੀ। ਇਹਦੇ ਘਰ ਵਾਲਾ ਹੈਗਾ, ਉਹ ਕਿਤੇ ਬਾਹਰ ਕੰਮ ਕਰਦਾ ਸੀ। ਘਰ ਦੇ ਵਿੱਚ ਕੋਈ ਗਿਲਾ ਸ਼ਿਕਵਾ ਹੋਇਆ, ਇਹ ਘਰੋਂ ਨਿਕਲ ਗਏ। ਇਹਨਾਂ ਨੂੰ ਬੋਲਣ ਦੇ ਵਿੱਚ ਤੇ ਸੁਣਨ ਦੇ ਵਿੱਚ ਮੁਸ਼ਕਲ ਹੁੰਦੀ ਸੀ, ਪਰ ਸਮਝਣ ਦੀ ਸ਼ਕਤੀ ਇਹਨਾਂ ਦੀ ਕਾਫੀ ਹੈ। ਤੇ ਸੋਚ ਕੇ ਤੁਰਦੇ ਰਹੇ, ਤੁਰਦੇ ਰਹੇ ਤੇ ਸਾਡੇ ਕੋਲ Prabh Aasra ਪੰਜਾਬ ਪਹੁੰਚੇ। ਫਿਰ Prabh Aasra ਸੰਸਥਾ ਦੇ ਵਿੱਚ ਜਨਵਰੀ 2020 ਦੇ ਵਿੱਚ ਦਾਖਲ ਹੋਏ। ਫਿਰ ਇੱਥੇ ਇਲਾਜ ਦੇ ਨਾਲ ਨਾਲ, ਸੰਭਾਲ ਦੇ ਨਾਲ ਨਾਲ ਫਿਰ ਸੰਧਿਆ ਦਾ ਇੱਕ ਇੱਥੇ ਤੋਂ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਅਸੀਂ ਆਧਾਰ ਕਾਰਡ ਥੰਬ ਇੰਪ੍ਰੈਸ਼ਨ ਦੇ ਨਾਲ, ਜਿਵੇਂ ਆਧਾਰ ਕਾਰਡ ਬਣਦੇ ਆ, ਉਸ ਦੇ ਨਾਲ ਘਰਦਿਆਂ ਤੱਕ ਸਾਨੂੰ ਇਨਫੋਰਮੇਸ਼ਨ ਮਿਲ ਸਕੀ। ਫਿਰ ਪੁਲਿਸ ਦੀ ਹੈਲਪ ਦੇ ਨਾਲ ਜਿਹੜੀ Prabh Aasra ਦੀ ਸਮੁੱਚੀ ਟੀਮ ਹੈਗੀ ਹੈ ਮਿਸ਼ਨ ਮਿਲਾਪ ਵਾਲੀ, ਉਹਨਾਂ ਨੇ ਕੋਸ਼ਿਸ਼ ਕੀਤੀ ਤੇ ਸੰਧਿਆ ਅੱਜ ਫਿਰ ਆਪਣੇ ਵਾਰਸਾਂ ਨੂੰ ਦੁਬਾਰੇ, ਆਪਣੇ ਹਸਬੈਂਡ ਨੂੰ ਤੇ ਆਪਣੇ ਬ੍ਰਦਰ ਨੂੰ ਅੱਜ ਦੁਬਾਰੇ ਲਗਭਗ 4.5 ਸਾਲ ਬਾਅਦ ਮਿਲ ਰਹੀ ਹੈ। ਤੇ ਸਾਡੇ ਕੋਲੇ ਸਾਡੇ ਪਰਿਵਾਰ ਦਾ ਮੈਂਬਰ ਬਣੀ ਸੀ ਕੋਈ ਲਗਭਗ 4.5 ਸਾਲ ਪਹਿਲਾਂ, ਉਦੋਂ ਜਦੋਂ ਥੋੜ੍ਹੇ ਜਿਹੇ ਘਰ ਦੇ ਵਿੱਚ ਗਿਲੇ ਸ਼ਿਕਵੇ ਕਰਕੇ ਘਰੋਂ ਨਿਕਲੀ, ਪਰ ਵਾਪਸ ਫਿਰ ਬੋਲ ਨਹੀਂ ਸਕਦੀ ਸੀ, ਦੱਸ ਨਹੀਂ ਸਕਦੀ ਸੀ, ਜਿਸ ਕਰਕੇ ਸੜਕਾਂ ਤੇ ਰੁਲਦੀ ਰਹੀ। ਤੇ ਮੈਂ ਤੇ ਤੁਹਾਨੂੰ ਸਾਰਿਆਂ ਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਜਿੱਥੇ ਵੀ ਸਾਡੇ ਸਮਾਜਿਕ ਪਰਿਵਾਰ ਦਾ ਕੋਈ ਐਸਾ ਮੈਂਬਰ ਜਿਹਨੂੰ ਥੋੜ੍ਹੀ ਬਹੁਤੀ ਵੀ ਕੋਈ ਇੱਦਾਂ ਦੀ ਪ੍ਰੋਬਲਮ ਹੁੰਦੀ ਹੈ, ਉਹਦੀ ਹੈਲਥ ਭਾਵੇਂ ਫਿਜ਼ੀਕਲ ਹੈਲਥ ਹੈ, ਭਾਵੇਂ ਮੈਂਟਲ ਹੈਲਥ ਹੈ, ਜਿਸ ਵੇਲੇ ਉਹ ਆਪਣੇ ਬਾਰੇ ਦੱਸਣ ਤੋਂ ਅਸਮਰੱਥ ਹੁੰਦਾ ਹੈ ਤੇ ਉਸ ਨੂੰ ਬਹੁਤ ਧਿਆਨ ਨਾਲ ਸੁਣਿਆ ਜਾਵੇ, ਹੈਲਪਲਾਈਨ ਤੇ ਫੋਨ ਕੀਤਾ ਜਾਵੇ ਤੇ ਉਹਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾਵੇ ਕਿ ਉਹਨੂੰ ਠੀਕ ਹੋਣ ਦਾ ਮੌਕਾ ਮਿਲ ਸਕੇ ਜਾਂ ਉਹਨੂੰ ਦੁਬਾਰੇ ਮੁੜ ਆਪਣੇ ਤੱਕ ਪਹੁੰਚਾਉਣ ਦਾ ਜਿਹੜਾ ਹੈਗਾ ਉਸ ਨੂੰ ਉਹਦੇ ਵਿੱਚ ਆਪਣਾ ਬਣਦਾ ਬੀਇੰਗ ਏ ਇਨਸਾਨ ਇੱਕ ਯੋਗਦਾਨ ਪਾਇਆ ਜਾਵੇ, ਤਾਂ ਜੋ ਜਿਵੇਂ ਸੰਧਿਆ ਹੁਣ ਆਪਣੇ ਵਾਰਸਾਂ ਨੂੰ ਮਿਲੀ ਹੈ, ਬੜੀ ਖੁਸ਼, ਕਦੇ ਹੱਥ ਲਾ ਕੇ ਦੱਸਦੀ ਹੈ ਮੱਥੇ ਦੇ ਉੱਤੇ, ਮਤਲਬ ਜਿਵੇਂ ਇੱਕ ਹਸਬੈਂਡ ਵਾਈਫ ਦਾ ਰਿਸ਼ਤਾ ਹੁੰਦਾ ਹੈ, ਅਲੱਗ-ਅਲੱਗ ਤਰੀਕੇ ਨਾਲ ਬਾਡੀ ਲੈਂਗੁਏਜ ਨਾਲ ਦੱਸਦੀ ਹੈ। ਤੇ ਪਰਮਾਤਮਾ ਕਰੇ ਇਹਨਾਂ ਨੂੰ ਹੋਰ ਚੜ੍ਹਦੀ ਕਲਾ ਬਖਸ਼ੇ ਤੇ ਹੀਅਰਿੰਗ ਏਡ ਲਗਾ ਕੇ ਇਸ ਨੂੰ ਬਿਲਕੁਲ ਸੁਣਦਾ ਹੈ, ਪਰ ਜਦੋਂ ਬਚਪਨ ਤੋਂ ਹੀ ਇਹ ਹੀਅਰਿੰਗ ਏਡ ਨਹੀਂ ਲੱਗੀ, ਇਸ ਕਰਕੇ ਸ਼ਬਦਾਵਲੀ ਦੀ, ਸ਼ਬਦਾਂ ਦੀ ਪਹਿਚਾਣ ਘੱਟ ਹੋਣ ਕਰਕੇ ਬੋਲਣ 'ਚ ਮੁਸ਼ਕਲ ਆ ਰਹੀ ਹੈ। ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੋਸ਼ਿਸ਼ ਕਰਨਗੇ ਕਿ ਜਿਹੜੀ ਮਸ਼ੀਨ ਹੈ ਕੰਨਾਂ ਵਾਲੀ, ਉਹ ਲਗਾ ਕੇ ਇਸ ਨੂੰ ਤੁਸੀਂ ਜਿਵੇਂ ਵੀ ਇਹਦੇ ਸਾਹਮਣੇ ਜੋ ਵੀ ਐਕਟ ਕਰੋਗੇ, ਜਿਵੇਂ ਆਪਾਂ ਬਚਪਨ ਤੋਂ ਸਿੱਖਦੇ ਆਉਂਦੇ ਹਾਂ ਭਾਸ਼ਾ ਨੂੰ, ਉਸ ਤਰੀਕੇ ਨਾਲ ਇਹ ਵੀ ਸਮਝ ਕੇ ਆਪਣੀ ਜ਼ਿੰਦਗੀ ਨੂੰ ਹੋਰ ਵਧੀਆ ਤਰੀਕੇ ਨਾਲ, ਬੜੇ ਖੂਬਸੂਰਤ ਢੰਗ ਦੇ ਨਾਲ ਇਹ ਜੀ ਪਾਏਗੀ।
ये तुम्हारी मशीन।
ਪਰਮਾਤਮਾ ਚੜ੍ਹਦੀ ਕਲਾ ਬਖਸ਼ੇ, ਸ਼ਕਤੀਆਂ ਬਖਸ਼ੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।